ਸਾਬ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੋਣੀ ਇਹ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ ਸਮਝ ਗਏ ਨਾ ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋੜੀ ਲੱਗਦੀ ਆ ਜਦੋਂ ਵੀ ਜੇਲ੍ਹਾਂ ਚ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ ਕਿ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਆਈਐਸਐਸ ਦੇ ਏਜੰਟ ਨੇ ਅੱਤਵਾਦੀ ਨੇ ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਤੇ ਆਲੇ ਜਿੱਥੇ ਵੀ ਇਲੈਕਸ਼ਨਾਂ ਨੇ ਉਹ ਸਾਰਾ ਪ੍ਰੋਗਰਾਮ ਬਣ ਰਿਹਾ ਤੇ ਬੜੀ ਖੁਸ਼ੀ ਦੀ ਗੱਲ ਇਹ ਆ ਵੀ ਸਾਰੇ ਜਗ੍ਹਾ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਸੀ ਬਹੁਤ ਹੀ ਵਧੀਆ ਬਹੁਤ ਹੀ ਬਿਹਤਰੀਨ ਭਾਜਪੀ ਨੇ ਉਹਦੇ ਵਿੱਚ ਪ੍ਰਦਰਸ਼ਨ ਕੀਤਾ ਸੀ ਤੇ ਜੇ ਅਸੀਂ ਗੱਲ ਕਰੀਏ ਤੇ ਸਾਰੇ ਸ਼ਹਿਰਾਂ ਦੇ ਵਿੱਚ ਅਸੀਂ ਜਿੱਤ ਕੇ ਜਿਹੜੇ ਆ ਉਹ ਬੋਰਡ ਵੱਡੀਆਂ ਲੀਡਾਂ ਨਾਲ ਜਿੱਤੇ ਆ ਤੇ ਉਹੀ ਪਰਫਾਰਮੈਂਸ ਆ ਜਿਹੜੀ ਅਸੀਂ ਪਾਰਲੀਮੈਂਟ ਇਹ ਸ਼ਹਿਰਾਂ ਦੇ ਵਿੱਚ ਹੋਈ ਆ ਉਹਨੂੰ ਹੀ ਦਰਾਵਾਂਗੇ ਤੇ ਜਲੰਧਰ ਜਿਵੇਂ ਅਸੀਂ ਕੱਲੇ 65 ਬੋਰਡ ਆ ਜਿਹੜੇ ਉੱਥੇ ਜਿੱਤੇ ਇਸੇ ਤਰੀਕੇ ਨਾਲ ਉਰੇ ਜਿੱਤੇ ਤੇ ਮੈਂ ਸਮਝਦਾ ਸਾਡਾ ਜਿਹੜਾ ਮੇਅਰ ਆ ਉਹ ਸਾਰੇ ਵੱਡੇ ਸ਼ਹਿਰਾਂ 'ਚ ਬੀਜੇਪੀ ਦਾ ਕੱਲਿਆਂ ਦਾ ਮੀਰ ਜਿਹੜਾ ਉਹ ਬਣੇਗਾ ਉਹਦਾ ਮੈਂ ਕਾਰਨ ਦੱਸ ਦਿੰਨਾ ਥੋੜੇ ਰਾਹੀਂ ਮੈਂ ਸਾਰੇ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਅਪੀਲ ਕਰਦਾ ਵੀ ਜਿਹੜੀ ਅੱਜ ਦੀ ਸਰਕਾਰ ਆ ਉਹਦਾ ਤੁਸੀਂ 4 ਸਾਲ 3 ਸਾਲ ਹੋ ਗਏ ਉਹਨੇ ਕੀ ਦਿੱਤਾ ਸ਼ਹਿਰਾਂ ਨੂੰ ਇਹ ਤੁਸੀਂ ਦੇਖ ਲਿਆ ਉਹਨਾਂ ਨੂੰ ਤਾਂ ਇਲੈਕਸ਼ਨ ਕਰਾਉਣੋਂ ਭੱਜੇ ਹੋਏ ਸੀ ਇਲੈਕਸ਼ਨ ਵੀ ਤਾਂ ਕਰਾਉਣੀ ਪਈ ਸੁਪਰੀਮ ਕੋਰਟ ਨੇ ਕਿਹਾ ਇਸ ਕਰਕੇ ਉਹਨਾਂ ਕੋਲ ਕੁਝ ਹੈ ਨਹੀਂ ਉਹ ਤਾਂ ਨੰਗ ਨੇ ਦੂਜੇ ਪਾਸੇ ਕਾਂਗਰਸ ਆ ਕਾਂਗਰਸ ਦੀ ਨਾ ਸੈਂਟਰਲ ਸਰਕਾਰਾਂ ਨਾ ਉਰੇ ਆ ਜੇ ਕੋਈ ਸ਼ਹਿਰ ਲਈ ਵੱਡੇ ਪ੍ਰੋਜੈਕਟ ਆ ਸਕਦੇ ਆ ਜਿਹੜੀ ਮੈਂ ਗੱਲ ਪਾਰਲੀਮੈਂਟ ਇਲੈਕਸ਼ਨਾਂ ਚ ਵੀ ਕਹਿੰਦਾ ਸੀ ਹੁਣ ਮੌਕਾ ਦੁਬਾਰਾ ਇਹ ਲੋਕਾਂ ਦੇ ਕੋਲ ਵੱਡੇ ਸ਼ਹਿਰਾਂ ਦੇ ਕੋਲ ਪਿੰਡਾਂ ਵਾਲਿਆਂ ਕੋਲ ਨਹੀਂ ਸ਼ਹਿਰਾਂ ਵਾਲਿਆਂ ਕੋਲ ਹੁਣ ਦੁਬਾਰਾ ਮੌਕਾ ਏ ਬਈ ਭਾਜਪੀ ਜਿਹੜੇ ਮੋਦੀ ਜੀ ਵਿਕਸਿਤ ਭਾਰਤ ਕਰਦੇ ਆ ਵਿਕਸਿਤ ਪੰਜਾਬ ਦੇ ਸ਼ਹਿਰ ਹੋਣ ਤੇ ਜਿੱਦਣ ਉਹਰੇ ਮੇਅਰ ਬਣ ਜਾਣਗੇ ਭਾਜਪੀ ਦੇ ਤੇ ਹਜ਼ਾਰਾਂ ਕਰੋੜ ਰੁਪਈਆ ਉਹ ਕੱਲਾ ਕੱਲਾ ਮੇਅਰ ਜਾ ਕੇ ਦਿੱਲੀੋਂ ਲੈ ਕੇ ਆਊਗਾ ਹਰ ਮਹਿਕਮੇ ਦਾ ਤੇ ਇਸ ਕਰਕੇ ਇਹ ਹੁਣ ਲੋਕਾਂ ਨੇ ਫੈਸਲਾ ਕਰਨਾ ਤੁਸੀਂ ਵੀ ਇਹ ਗੱਲ ਮੇਰੀ ਮੰਨੋਗੇ ਵੀ ਸੈਂਟਰ ਸਰਕਾਰ ਬਣੀ ਆ ਮੋਦੀ ਜੀ ਦੀ ਤੀਜੀ ਵਾਰ ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਤਿੰਨ ਤਿੰਨ ਵਾਰ ਲੋਕਾਂ ਨੇ ਹਰ ਸੂਬਾ ਇਹ ਜਿਹੜਾ ਉਹ ਬੀਜੇਪੀ ਨੂੰ ਸੌਂਪਿਆ ਏ ਤੇ ਅੱਜ ਦੁਬਾਰਾ ਲੋਕ ਸਭਾ ਤੋਂ ਬਾਅਦ ਅੱਜ ਸ਼ਹਿਰ ਦਵਾਸੀਆਂ ਕੋਲ ਮੌਕਾ ਏ ਜੇ ਉਹ ਸ਼ਹਿਰ ਦੀਆਂ ਸੜਕਾਂ ਗਲੀਆਂ ਨਾਲੀਆਂ بڑے بڑے ਪ੍ਰੋਜੈਕਟ ਚੰਗਾ ਪਾਣੀ ਮਿਲੇ ਚੰਗੀ ਬਿਜਲੀ ਮਿਲੇ ਚੰਗੀਆਂ ਸੜਕਾਂ ਹੋਣ ਚੰਗੇ ਪ੍ਰੋਜੈਕਟ ਆਉਣ ਵੱਡੇ ਤੋਂ بڑے ਜਿਹਦੇ ਨਾਲ ਰੋਜ਼ਗਾਰ ਮਿਲੇ ਉਹ ਸਿਰਫ ਤੇ ਸਿਰਫ ਬੀਜੇਪੀ ਦੇ ਸਕਦੀ ਆ ਮੈਂ ਤਾਂ ਸਿਰਫ ਇਹੀ ਅਪੀਲ ਸਾਰਿਆਂ ਨੂੰ ਹੱਥ ਜੋੜ ਕੇ ਕਰਦਾ ਸਰ ਸਮਾਂ ਬਹੁਤ ਥੋੜਾ ਮਿਲਿਆ ਜਿਹੜਾ ਕਿਵੇਂ ਦੇਖਦੇ ਹੋ ਨਹੀਂ ਸਮਾਂ ਦਾ ਪਤਾ ਹੀ ਸੀ ਸਮਾਂ ਤਾਂ ਪਤਾ ਹੀ ਸੀ ਜਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਸੀ ਵੀ ਦਸੰਬਰ ਤੋਂ ਪਹਿਲਾਂ ਪਹਿਲਾਂ ਇਲੈਕਸ਼ਨ 30 ਤੋਂ ਕਰਾਓ ਤੇ ਉਹ ਹੋਣੀ ਹੋਣੀ ਸੀ ਹਰ ਕਿਸਾਨਾਂ ਨੂੰ ਕਿਵੇਂ ਦੇ ਦੇਓ ਲਗਾਤਾਰ ਨਹੀਂ ਮੈਂ ਇਸ ਤੇ ਗੱਲ ਡਿਟੇਲ ਆ ਜਿਹੜੀ ਤੁਹਾਡੇ ਨਾਲ ਕਰੂੰਗਾ ਕੁਝ ਦਿਨਾਂ ਬਾਅਦ ਕਿਸਾਨਾਂ ਬਾਰੇ ਅੱਜ ਸਿਰਫ ਇਲੈਕਸ਼ਨ ਦੀ ਤਿਆਰੀ ਤੇ ਇਲੈਕਸ਼ਨ ਨੂੰ ਜਿੱਤਣ ਆਏ ਬਿੱਟੂ ਜੀ ਕਿਸ ਤਰ੍ਹਾਂ ਦੀ ਤਿਆਰੀ ਹੈ ਕਿ ਆਪ ਤੇ ਬਾਕੀ ਬਾਕੀ ਸਾਥੀ ਨੇ ਉਹ ਕਿਤੇ ਨਾ ਕਿਤੇ ਇਕੱਠੇ ਹੋਣ ਦੀ ਗੱਲ ਕਹਿ ਰਹੇ ਨੇ ਲੱਗਦਾ ਕਿਤੇ ਨਾ ਕਿਤੇ ਭਾਜਪਾ ਨਾਲ ਵੀ ਅਲਾਈਂਸ ਜਲਦੀ ਹੋ ਸਕਦਾ ਨਹੀਂ ਕੋਈ ਅਸਰ ਬਿੱਟੂ ਜੀ ਕਿਸ ਤਰ੍ਹਾਂ ਦੀ ਤਿਆਰੀ ਹੈ ਭਾਜਪਾ ਦੀ ਕਿਹੜਾ ਰਲਣ ਦੀ ਗੱਲ ਆ ਰਹੀ ਹੈ ਕਿ ਇਕੱਠੇ ਹੋਣਗੇ ਨਹੀਂ ਹਜੇ ਤਾਂ ਬਾਥਰੂਮ ਤੋਂ ਦਰੋਂ ਸਾਫ਼ ਕਰ ਰਹੇ ਆ ਕਿ ਇਸ ਤਰ੍ਹਾਂ ਦੀ ਤਿਆਰੀ ਹੈਗੀ ਬੀਜੇਪੀ ਦੀ ਜਿਹੜੀਆਂ ਇਲੈਕਸ਼ਨ ਆਉ ਲੈਗਨਗਰ ਦੀਆਂ ਨੇ ਪੰਜ ਨਗਰ ਦੀ ਬਹੁਤ ਵੱਡੀ ਤਿਆਰੀ ਆ ਲੁਧਿਆਣੇ ਜਿਵੇਂ ਨਾਸ਼ ਰਾਜ ਖੰਨਾ ਜੀ ਉਹਨਾਂ ਦੇ ਨਾਲ ਅਸੀਂ ਕੇਵਲ ਢਿੱਲੋਂ ਜੀ ਉਦੋਂ ਥੱਲੇ ਅਸੀਂ ਸਹਾਇ ਪਰਿਵਾਰੀ ਮੋਗੇ ਵਾਲੇ ਸਾਡੇ ਐਮਐਲਏ ਸਾਹਿਬ ਰਹੇ ਨੇ ਹੋਰ ਲਾਏ ਨੇ ਬੜੀ ਮਿਨਿਊਟਲੀ ਅਸੀਂ ਇਲੈਕਸ਼ਨ ਲੜ ਰਹੇ ਆ ਕਿਉਂਕਿ ਅਸੀਂ ਬੜਾ ਸਾਨੂੰ ਪਤਾ ਹੈ 6 ਮਹੀਨੇ ਪਹਿਲਾਂ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ ਕੱਲਾ ਕੱਲਾ ਰਿਜ਼ਲਟ ਸਾਡੇ ਕੋਲ ਆ ਜਿਹਨੇ ਕੰਮ ਕੀਤਾ ਮਿਹਨਤ ਕੀਤੀ ਆ ਉਹ ਸਾਡੇ ਕੋਲ ਸਾਰਾ ਕੁਝ ਪਤਾ ਏ ਤੇ ਉਹ ਮਿਹਨਤ ਕੰਮ ਵਾਲਿਆਂ ਨੂੰ ਟਿਕਟ ਦਵਾਂਗੇ ਜਿਨ੍ਹਾਂ ਨੇ ਸਾਡੇ ਅਵਾਰਡ ਉਦੋਂ ਜਤਾਏ ਨੇ ਉਹਨਾਂ ਨੂੰ ਅਸੀਂ ਟਿਕਟਾਂ ਦਵਾਂਗੇ ਤੇ ਉਹਨਾਂ ਨੂੰ ਆਪ ਦਤਾਵਾਂਗੇ ਵੀ ਪਰ ਹਮੇਸ਼ਾ ਲੱਗੀ ਜਾਂਦਾ ਕਿ ਤੁਸੀਂ ਵੀ ਪਹਿਲਾਂ ਵੀ ਕਿਆ ਸੀ ਦਿੱਸਤ ਨਹੀਂ ਨਹੀਂ ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ ਸਮਝ ਗਏ ਨਾ ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋੜੀ ਲੱਗਦੀ ਆ ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੋਣੀ ਇਹ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ ਇਹ ਜੇ ਜੇਲ੍ਹ 'ਚ ਆਉਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਤੇ ਉਹੀ ਕੰਮ ਮੈਂ ਜੋ ਕਿਹਾ ਏ ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਗਰੋਧੀਆਂ ਕੋਈ ਹੈ ਹੀ ਨਹੀਂ ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰਿਆ ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇੱਕ ਇਹਨਾਂ ਦੀ ਸ਼ਰੀ ਜਿਹੜੇ ਅੱਤਵਾਦੀ ਨੇ ਇਹਨਾਂ ਦੀ ਸ਼ਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ ਮੈਂ ਉਦੋਂ ਕਹਿੰਦਾ ਸੀ ਵੀ ਇਹ ਆਈਐਸ ਦੇ ਏਜੰਟ ਨੇ ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਇਹ ਕਰਨਗੇ ਤੇ ਇਹ ਵੀ ਇਹ ਸਰਦਾਰ ਬੈਂ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਤਾਂ ਫਿਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋ ਇਹਨੂੰ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਤੇ ਦੁੱਖ ਲੱਗਦਾ ਸੀ ਨਾ ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ ਇਹਨੂੰ ਆਹ ਦੇਣੀ ਆ ਅਸੀਂ ਵੀ ਰੋਜ਼ ਤੁਹਾਨੂੰ ਮਿੰਤਾ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ੀਰੀ ਦੋਗੇ ਇਹ ਡੰਗ ਮਾਰਨਗੇ ਤੁਹਾਡੇ ਕਿਹ ਲੱਗਦਾ ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆਇਆ ਵਾ ਨਹੀਂ ਤੁਹਾਨੂੰ ਪਤਾ ਹੀ ਆ ਸਾਰਾ ਮੈਂ ਹੁਣ ਬਾਰ ਬਾਰ ਕੀ ਕਹਾਂ ਮੇਰੀ ਗੱਲ ਤਾਂ ਤੁਸੀਂ মিডিਆ ਮੁਰੇ ਵੀ ਮੈਂ ਰੱਖਦਾ ਰਿਆਂ ਬੇਵਾਕ ਰੱਖਦਾ ਰਿਆਂ ਮੈਨੂੰ ਕੀ ਕੁਝ ਕਹਿੰਦੇ ਸੀ ਅੱਜ ਗੱਲੋਂ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ ਇਹ ਕਿਸੇ ਦੇ ਸਕੇ ਨਹੀਂ ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ ਮੈਂ ਤਾਂ ਕਹਿੰਦਾ ਸੁਖਵੀਰ ਸਿੰਘ ਬਾਦਲ ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ ਅਸੀਂ ਵੀ ਉਦੋਂ ਰੋਂਦੇ ਸੀ ਅਸੀਂ ਵੀ ਉਦੋਂ ਸੁਖਵੀਰ ਸਿੰਘ ਬਾਦਲ ਦੇ ਜੱਡੇ ਅੱਜ ਬੱਚੇ ਆ ਉੰਨੀ ਉਮਰ ਦੇ ਸੀ ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ ਜਦੋਂ ਬੰਬ ਨਾ ਉੜੇ ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ ਉਹ ਵੀ ਪਰੋਂ ਨਿੰਘਿਆ ਸਾਡੇ ਤਾਂ ਟੁਕੜੇ ਟੁਕੜੇ ਅਸੀਂ ਦੇਖਿਆ ਮੂਰੇ ਆਪਣੇ ਦਾਦਾ ਜੀ ਨੇ ਮੈਂ ਇਹੀ ਗੱਲ ਕਹਿ ਕੇ ਥੱਕ ਗਿਆ ਉਸ ਵੇਲੇ ਮੈਂ ਕੱਲਾ ਬੰਦਾ ਰਿਹਾ ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ ਉਹ ਨਹੀਂ ਕਿਸੇ ਨੂੰ ਪਤਾ ਲੱਗਦਾ ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਆਈਐਸਐਸ ਦੇ ਏਜੰਟ ਨੇ ਅਤਵਾਦੀ ਨੇ ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਦਲ ਮਦਦ ਨਹੀਂ ਕਰੇਗਾ